ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਮੋਜੋ ਖੁਰਦ, ਜ਼ਿਲ੍ਹਾ ਮਾਨਸਾ ਦੇ ਵਿੱਚ ਸੰਤ ਬਾਬਾ ਜੋਧ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈਗੀ, ਜੋ ਨਗਰ ਕੀਰਤਨ ਪਿੰਡ ਦੇ ਵਿੱਚ ਆਰੰਭ ਹੈਗਾ। ਬਹੁਤ ਹੀ ਪੂਰੇ ਪਿਆਰ ਸਤਿਕਾਰ ਨਾਲ ਨਗਰ ਕੀਰਤਨ ਦੇ ਵਿੱਚ ਸਮਾਗਮ ਚੱਲ ਰਹੇ ਨੇਗੇ ਤੇ ਲੰਗਰ ਥਾਂ ਥਾਂ ਤੇ ਨਗਰ ਕੀਰਤਨ ਦਾ ਸਵਾਗਤ ਹੋ ਰਿਹਾ ਹੈਗਾ। ਲੋਕਲ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ, ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਪੂਰਾ ਵਧੀਆ ਪ੍ਰਬੰਧ ਚੱਲ ਰਿਹਾ ਹੈਗਾ। ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਸਹਿਯੋਗ ਹੈਗਾ, ਲਾਈਵ ਚੱਲ ਰਿਹਾ ਹੈਗਾ। ਸਾਰੇ ਹੀ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਦੋ ਤਿੰਨ ਦਿਨ ਲਗਾਤਾਰ ਧਾਰਮਿਕ ਦੀਵਾਨ ਚੱਲਣਗੇ ਤੇ ਹੁੰਮ ਹੁਮਾ ਕੇ ਪੁੱਜਣ ਦੀ, ਦੀਵਾਨਾਂ ਦੇ ਵਿੱਚ ਹਾਜ਼ਰੀ ਭਰਨ ਦੀ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੋ ਹਜ਼ਾਰ ਚੌਵੀ ਮਾਰਚ ਦਾ ਮਹੀਨਾ, ਇੱਕ ਮਾਰਚ ਅੱਜ, ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਪਿੰਡ ਮੋਜੋ ਖੁਰਦ, ਜ਼ਿਲ੍ਹਾ ਮਾਨਸਾ, ਸੰਤ ਬਾਬਾ ਜੋਧ ਸਿੰਘ ਜੀ, ਧੰਨ ਧੰਨ ਬਾਬਾ ਜੋਧ ਸਿੰਘ ਜੀ ਦੀ ਬਰਸੀ ਹੈ, ਜਿਹੜੀ ਕਿ ਅਸੀਂ ਅੱਜ ਪੈਂਹਠਵੀਂ ਬਰਸੀ ਹੈ ਜਿਹੜੀ ਲਗਾਤਾਰ ਮਨਾ ਰਹੇ ਹਾਂ ਕਿ ਚਾਲੀ, ਪੰਤਾਲੀ, ਪੰਜਾਹ ਸਾਲ ਦੀ ਉਮਰ ਸਾਡੀ ਵੀ ਹੋ ਗਈ। ਪੁਰਖਿਆਂ ਤੋਂ ਸੁਣਦੇ ਹਾਂ ਕਿ ਸਾਡੇ ਪਿੰਡ ਦੀ ਹੀ ਸੰਤ ਸੀ ਸੰਤ ਬਾਬਾ ਜੋਧ ਸਿੰਘ ਜੀ। ਇਹਨਾਂ ਦਾ ਪਰਿਵਾਰ ਸਾਰਾ, ਪੋਤੇ, ਦਾਦਾ, ਪੋਤੇ ਸਾਰਾ ਹੈਗਾ ਪਰਿਵਾਰ, ਤੇ ਬਹੁਤ ਧੂਮ-ਧਾਮ ਨਾਲ ਇਹ ਬਰਸੀ ਜਿਹੜੀ ਅਸੀਂ ਮਨਾ ਰਹੇ ਹਾਂ। ਸੰਗਤਾਂ ਦੇ ਸਹਿਯੋਗ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ, ਲੋਕਲ ਕਮੇਟੀ ਦੇ ਸਹਿਯੋਗ ਨਾਲ ਇਹ ਮਨਾ ਰਹੇ ਹਾਂ। ਸਾਰਾ ਹੀ ਨਗਰ, ਬਹੁਤ ਲੰਗਰ, ਬਹੁਤ ਜ਼ਿਆਦੇ। ਸਾਡੀ ਜਿਹੜੀ ਆਬਾਦੀ ਹੈ ਪਿੰਡ ਦੀ, ਲਗਭਗ ਹੈਗੀ ਦੋ ਹਜ਼ਾਰ ਦੀ ਆਬਾਦੀ ਹੈ। ਪੂਰੇ ਧੂਮ-ਧਾਮ ਨਾਲ ਅਸੀਂ ਇਹ ਬਰਸੀ, ਪੈਂਹਠਵੀਂ ਬਰਸੀ ਮਨਾ ਰਹੇ ਹਾਂ ਸੰਗਤਾਂ ਦੇ ਸਹਿਯੋਗ ਨਾਲ। ਸਾਰੇ ਅੱਡੋ ਅੱਡੀ ਪੜਾਅ, ਕੋਈ ਇੱਥੇ ਜਾਤ ਪਾਤ ਦਾ ਕੋਈ ਫਰਕ ਨਹੀਂ, ਮਜ਼ਦੂਰ ਜਾਂ ਕੋਈ ਕਿਸੇ ਨੂੰ ਕਹੀ ਨਹੀਂ ਜਾਂਦਾ। ਸਾਰੀ ਸਿੱਖ ਕੌਮ ਬਹੁਤ ਉਸ ਨਾਲ ਮਨਾ ਰਹੇ ਹਾਂ। ਤੇ ਸਾਡੇ ਸੰਤ ਬਾਬਾ, ਇਹਨਾਂ ਤੋਂ ਬਾਬਾ ਜੋਧ ਸਿੰਘ ਤੋਂ ਬਾਅਦ ਸੰਤ ਬਾਬਾ ਜਾਗਰ ਸਿੰਘ ਜੀ ਹੋਏ, ਜਿਹੜੇ ਸੰਤ ਲੰਗੋਵਾਲ ਹੋਏ, ਇੱਕ ਵੱਡੀ ਮਹਾਨ ਸ਼ਹੀਦ ਹੋਈ ਹੈ ਸੰਤ ਲੰਗੋਵਾਲ, ਉਹ ਵੀ ਇਹਨਾਂ ਨੇ ਇੱਥੋਂ ਵਿੱਦਿਆ ਪ੍ਰਾਪਤ ਕੀਤੀ। ਸਾਡੇ ਪਿੰਡ ਦੇ ਹੀ ਇੱਕ ਜੰਮਪਲ ਗਿਆਨੀ ਲਾਲ ਸਿੰਘ ਜੀ, ਉਹਨਾਂ ਦਾ ਵੀ ਪਰਿਵਾਰ ਹੈਗਾ। ਅਸੀਂ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ 'ਚ ਬੈਠੀਆਂ ਨੇ, ਸਾਰੀਆਂ ਸੰਗਤਾਂ ਨੂੰ ਅਸੀਂ ਬਾਬਾ ਜੀ ਦੀ ਬਰਸੀ ਦੀ ਵਧਾਈ ਦਿੰਦੇ ਹਾਂ ਤੇ ਸੰਗਤਾਂ ਨੂੰ ਕਹਿੰਦੇ ਹਾਂ ਵੀ ਗਾਹਾਂ ਬਾਰੇ ਵੀ ਆਪਦੀ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਅਸੀਂ ਪ੍ਰਚਾਰਕ ਕਰਦੇ ਹਾਂ। ਤੇ ਇੱਕ ਮੈਂ ਵੀਰ ਨੂੰ ਕਹਿਣਾ ਵੀ ਕੈਮਰਾ 'ਚ ਆ ਰਹੇ ਨੇ, ਇੱਕ ਵੀ ਬੰਦੇ ਦਾ ਸਿਰ ਨਹੀਂ ਨੰਗਾ, ਸਾਰਿਆਂ ਨੇ ਕਿਸੇ ਦੇ ਜੁੱਤੀ ਨਹੀਂ ਪਾਈ। ਢਾਡੀਆਂ ਨੂੰ ਵੀ ਬੇਨਤੀ ਹੈ, ਬਹੁਤ ਬਹੁਤ ਬੁਲਾਰੇ ਇੱਥੇ ਆਉਂਦੇ ਨੇ। ਇੱਥੇ ਰਾਮੂ ਵਾਲੀਆ ਵੀ ਗਾ ਕੇ ਗਿਆ, ਇੱਥੇ ਪਾਰਸ ਵੀ ਗਾ ਕੇ ਗਿਆ। ਸਾਡੇ ਪਿੰਡ ਦਾ, ਸੰਤਾਂ ਦਾ, ਅਸੀਂ ਸੰਗਤ ਦਾ ਦੇਣ ਨਹੀਂ ਦੇ ਸਕਦੇ। ਇੰਨੇ ਕਹਿੰਦੇ ਹੋਏ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।